ਭਰਿਆ ਸਤਿ ਸ਼੍ਰੀ ਅਕਾਲ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਜੋ ਕ੍ਰਾਂਤੀ, ਉਦਯੋਗ ਕ੍ਰਾਂਤੀ ਚੱਲ ਰਹੀ ਹੈ, ਉਹਦੇ ਵਿੱਚ ਇੱਕ ਬੜਾ ਵੱਡਾ ਸਟੈਪ ਅਸੀਂ ਅੱਜ ਹੋਰ ਲਿੱਤਾ ਹੈ। ਸਾ ਅੱਜ ਜਿਹੜੀ ਕੈਬਨਿਟ ਮੀਟਿੰਗ ਹੋਈ ਹੈ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਵਿੱਚ, ਇਹ ਬਹੁਤ ਦੇਰ ਦੀ ਡਿਮਾਂਡ ਸੀ ਇੰਡਸਟਰੀ ਦੀ। ਇਹ ਜਿੰਨੇ ਵੀ ਇੰਡਸਟਰੀ ਐਸੋਸੀਏਸ਼ਨ ਵਾਲੇ ਹੈਗੇ ਸੀ, ਚਾਹੇ ਉਹ ਸੀ ਆਈ ਆਈ ਵਾਲੇ ਹੈ, ਐਪੈਕਸ ਚੈਂਬਰ ਵਾਲੇ ਹੈ, ਸੀ ਆਈ ਸੀ ਯੂ ਵਾਲੇ, P H D C C I ਵਾਲੇ, ਸਾਰਿਆਂ ਨੇ ਰਿਪਰੈਜ਼ੈਂਟੇਸ਼ਨਾਂ ਦਿੱਤੀਆਂ ਕਿ ਜਿਹੜੀ ਸਟੈਂਪ ਡਿਊਟੀ ਲੱਗਦੀ ਹੈ, ਜਿਹੜੇ ਅਸੀਂ ਬੈਂਕ ਦੇ ਲੋਨ ਲੈਂਦੇ ਹਾਂ, ਉਹਨਾਂ 'ਤੇ ਸਟੈਂਪ ਡਿਊਟੀ ਬਹੁਤ ਜ਼ਿਆਦਾ ਸੀ। ਹੁੰਦੀ ਸਾਰੀ ਸਟੇਟਾਂ 'ਚ, ਆਲਮੋਸਟ ਸਾਰੀ ਸਟੇਟਾਂ ਵਾਲੇ ਲੈਂਦੇ ਆ। ਜਦੋਂ ਤੁਸੀਂ ਬੈਂਕ ਦਾ ਲੋਨ ਲੈਂਦੇ, ਉਹਨੂੰ ਰਜਿਸਟਰ ਕਰਾਉਣਾ ਪੈਂਦਾ, ਉਹਨੂੰ ਹਾਈਪੋਥੀਕੇਸ਼ਨ ਕਰਾਉਣਾ ਪੈਂਦਾ। ਫਿਰ ਅਸੀਂ ਬਾਕੀ ਸਟੇਟਾਂ ਦਾ ਵੀ ਡਿਸਕਸ ਕੀਤਾ ਔਰ ਅਸੀਂ ਇਸ ਨਤੀਜੇ 'ਤੇ ਪਹੁੰਚੇ ਕਿ ਆਪਣਾ ਪੰਜਾਬ ਸਾਰਿਆਂ ਨਾਲੋਂ ਵਧੀਆ ਹੋਣਾ ਚਾਹੀਦਾ। ਅੱਜ ਮੈਂ ਬੜੀ ਖੁਸ਼ੀ ਨਾਲ ਅਨਾਉਂਸ ਕਰਨ ਜਾ ਰਿਹਾ, ਅੱਜ ਮੇਰੇ ਇੰਡਸਟਰੀਲਿਸਟ ਭਰਾ ਔਰ ਮੇਰੇ ਵਪਾਰੀ ਭਰਾ ਜਿਹੜੇ ਲੋਨ ਲੈਂਦੇ ਹੈ ਔਰ ਜਿਨ੍ਹਾਂ ਨੇ ਲੋਨ ਲਿੱਤੇ ਹੋਏ ਹੈ, ਉਹਨਾਂ ਲਈ ਖੁਸ਼ਖਬਰੀ ਹੈ ਕਿ ਇੱਕ ਤਾਂ ਅਸੀਂ ਹਾਈਪੋਥੀਕੇਸ਼ਨ ਤੇ ਮੌਰਟਗੇਜ ਨੂੰ ਇਕੱਠਾ ਕਰਕੇ, ਇੱਕ ਕਰਕੇ ਉਹਦੇ ਤੇ ਪੁਆਇੰਟ ਪੱਚੀ ਪਰਸੈਂਟ ਰਹਿਣ ਦਿੱਤਾ, ਜਿਹੜਾ ਪਹਿਲਾਂ ਵੀ ਪੁਆਇੰਟ ਪੱਚੀ ਪਰਸੈਂਟ ਸੀ, ਪਰ ਅੱਗੇ ਪੁਆਇੰਟ ਪੱਚੀ ਪਰਸੈਂਟ ਹਾਈਪੋਥੀਕੇਸ਼ਨ ਤੇ ਅਲੱਗ ਪੈਂਦਾ ਸੀ, ਮੌਰਟਗੇਜ ਤੇ ਅਲੱਗ ਪੈਂਦਾ ਸੀ। ਹੁਣ ਪੁਆਇੰਟ ਪੱਚੀ ਪਰਸੈਂਟ ਇੱਕ ਕਰਤਾ ਔਰ ਦੂਜੀ ਗੱਲ ਇਹ ਹੈ ਕਿ ਉਹਨੂੰ ਕੈਪ ਕਰਤਾ ਸੀ ਪੰਜ ਲੱਖ ਰੁਪਏ ਦੇ। ਸਾਡੇ ਕੋਲੋਂ ਕਈ ਐਸੋਸੀਏਸ਼ਨਾਂ ਨੇ ਕੈਪ ਮੰਗੀ ਸੀ ਜੀ ਦਸ ਲੱਖ ਕਰ ਦਿਓ, ਕਿਸੇ ਨੇ ਪੰਜ ਲੱਖ ਕਹੀ ਸੀ, ਕਿਸੇ ਨੇ ਸਾਢੇ ਸੱਤ ਲੱਖ ਕਹੀ ਸੀ, ਪਰ ਅਸੀਂ ਜੋ ਸਭ ਤੋਂ ਘੱਟ ਸਾਨੂੰ ਡਿਮਾਂਡ ਸੀਗੀ ਇੰਡਸਟਰੀ ਐਸੋਸੀਏਸ਼ਨਾਂ ਵੱਲੋਂ, ਅਸੀਂ ਪੰਜ ਲੱਖ ਰੁਪਏ ਤੇ ਕੈਪ ਕਰਤੀ। ਇੱਕ ਰੀਸੈਂਟਲੀ ਰਜਿਸਟ੍ਰੇਸ਼ਨ ਚਾਰਜੇਸ ਵੀ ਲਗਾਏ ਸੀਗੇ, ਜਿਹੜੇ ਲੋਨ ਦੇ ਰਜਿਸਟਰ, ਉਹਦਾ ਕੈਪ ਇੱਕ ਲੱਖ ਰੁਪਏ ਦਾ ਸੀਗਾ। ਹੁਣ ਅਸੀਂ ਜਿਹੜੇ ਰਜਿਸਟ੍ਰੇਸ਼ਨ ਚਾਰਜੇਸ ਹੈ, ਉਹ ਸਿਰਫ ਇੱਕ ਹਜ਼ਾਰ ਰੁਪਇਆ ਕਰਤਾ। ਵਨ ਟਾਈਮ ਜਿਹੜੇ ਰਜਿਸਟ੍ਰੇਸ਼ਨ ਚਾਰਜੇਸ ਹੈ, ਜਦੋਂ ਲੋਨ ਲੈਂਦੇ ਆ, ਉਹ ਇੱਕ ਹਜ਼ਾਰ ਰੁਪਇਆ ਕਰਤਾ। ਇਹਦੇ ਨਾਲ ਬੜਾ ਇੰਡਸਟਰੀ ਨੂੰ ਰਾਹਤ ਮਿਲੂਗੀ ਔਰ ਮੈਨੂੰ ਪੂਰਾ ਯਕੀਨ ਹੈ ਕਿ ਇੰਡਸਟਰੀ ਇਹਦੇ ਨਾਲ ਬੜੀ ਖੁਸ਼ ਹੋਏਗੀ ਸਰਕਾਰ ਤੋਂ ਔਰ ਉਹਨਾਂ ਨੂੰ ਲੱਗੇਗਾ ਕਿ ਜੋ ਅਸੀਂ ਉਦਯੋਗ ਕ੍ਰਾਂਤੀ ਚਾਲੂ ਕੀਤੀ ਹੈ, ਜਿਹਦੇ 'ਚ ਸਾਡੀਆਂ ਨਵੀਆਂ ਇਨਵੈਸਟਮੈਂਟਾਂ ਵੀ ਆ ਰਹੀਆਂ, ਜਿਹਦੇ ਵਿੱਚ ਅਸੀਂ ਜਗ੍ਹਾ ਜਗ੍ਹਾ ਜਾ ਕੇ ਰੋਡ ਸ਼ੋਅ ਵੀ ਕਰ ਰਹੇ ਹਾਂ ਔਰ ਇਨਵੈਸਟਰਸ ਦਾ ਇੰਟਰਸਟ ਵੀ ਪੈਦਾ ਹੋ ਰਿਹਾ। ਅੱਜ ਵੀ ਜਦੋਂ ਅਸੀਂ ਪਿੱਛੇ ਬੈਂਗਲੌਰ ਗਏ ਸੀ, ਇੱਕ ਨਵੀਂ ਕੋਈ ਇਨੋਵੇਸ਼ਨ ਹੈਗੀ ਹੈ ਇਹਦੀ ਡਰੋਨਸ ਦੀ, ਉਹ ਮਿਲੇ ਸੀ, ਉਹ ਵੀ ਮੇਰੇ ਕੋਲ ਅੱਜ ਆਏ ਹੋਏ ਸੀਗੇ, ਹੁਣੇ ਉੱਠ ਕੇ ਗਏ ਆ। ਸੋ ਹੁਣ ਇਨਵੈਸਟਰ ਪੰਜਾਬ 'ਚ ਆਉਣਾ ਚਾਲੂ ਹੋ ਰਹੇ ਆ, ਉਹਨਾਂ ਨੂੰ ਪਤਾ ਲੱਗ ਰਿਹਾ ਕਿ ਅਸੀਂ ਕੀ ਕੁਛ ਦੇ ਸਕਦੇ ਹਾਂ, ਕੀ ਕੁਛ ਕਰ ਸਕਦੇ ਹਾਂ। ਇੱਕ ਮੈਂ ਹੋਰ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀਆਂ ਅਸੀਂ ਚੌਵੀ ਸੈਕਟੋਰਲ ਕਮੇਟੀਆਂ ਬਣਾਈਆਂ ਸੀ, ਚੌਵੀ ਦੀਆਂ ਚੌਵੀ ਦੀਆਂ ਰਿਪੋਰਟਾਂ ਆ ਚੁੱਕੀਆਂ ਸਾਡੇ ਕੋਲ ਔਰ ਜਿਹੜੀ ਨਵੀਂ ਇੰਡਸਟਰੀਅਲ ਪਾਲਿਸੀ ਹੈ ਉਹਦੀ ਤਿਆਰੀ ਚੱਲ ਰਹੀ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਵੀ ਅਸੀਂ ਯੂਜ਼ ਕਰ ਰਹੇ ਹਾਂ। ਅਸੀਂ ਜਿਹੜੇ ਪ੍ਰੋਫੈਸ਼ਨਲ ਹੁੰਦੇ Ernst and young, K P M G, ਉਹਨਾਂ ਦੀਆਂ ਸਰਵਿਸਿਜ਼ ਲੈ ਰਹੇ ਹਾਂ। ਸਾਡਾ ਇੰਡਸਟਰੀ ਡਿਪਾਰਟਮੈਂਟ ਲੱਗਿਆ ਹੋਇਆ, ਪੰਜਾਬ ਇਨਵੈਸਟ ਲੱਗਿਆ ਹੋਇਆ ਔਰ ਸਾਡੀ ਪੂਰੀ ਕੋਸ਼ਿਸ਼ ਹੈ ਕਿ ਇਸ ਸਾਲ ਦੇ ਐਂਡ ਤੱਕ, ਨਹੀਂ ਤਾਂ ਅਗਲੇ ਸਾਲ ਦੇ ਸ਼ੁਰੂ 'ਚ ਜਿਹੜੀਆਂ ਨਵੀਆਂ ਇੰਡਸਟਰੀਅਲ ਪਾਲਿਸੀਜ਼ ਹੈ ਉਹ ਪਲੇਸਡ ਹੋ ਜਾਣ। ਐਤਕੀ ਇੱਕ ਪਾਲਿਸੀ ਨਹੀਂ ਬਣੇਗੀ, ਸੈਕਟਰ ਵਾਈਜ਼ ਪਾਲਿਸੀਆਂ ਬਣਾਵਾਂਗੇ। ਜੇ ਪੰਜ ਸੱਤ ਦਸ ਸੈਕਟਰ ਹੋਣਗੇ ਜਿਨ੍ਹਾਂ ਦੀਆਂ ਮਤਲਬ ਕਿ ਕੋਈ ਫਰਕ ਨਹੀਂ ਹੋਏਗਾ ਜੋ ਉਹਨਾਂ ਨੇ ਮੰਗਾਂ ਕੀਤੀ ਆ, ਉਹਨੂੰ ਅਸੀਂ ਕਲੱਬ ਕਰ ਲਾਂਗੇ, ਪਰ ਜਿੱਥੇ ਕੋਈ ਜ਼ਿਆਦਾ ਫਰਕ ਹੋਏਗਾ ਉਹ ਸੈਕਟਰ ਵਾਈਜ਼ ਅਸੀਂ ਪਾਲਿਸੀ ਬਣਾਵਾਂਗੇ। ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਜੇ ਤੁਹਾਡਾ ਕਿਸੇ ਦਾ ਵੀ ਕੋਈ ਸਵਾਲ ਹੈ ਮੈਨੂੰ ਪੁੱਛੋ, ਮੈਂ ਆਨਸਰ ਕਰਦਾ।
ਜਿਸ ਤਰੀਕੇ ਦੇ ਨਾਲ ਤੁਸੀਂ ਅਲੱਗ-ਅਲੱਗ ਪਾਲਿਸੀਆਂ ਦਾ ਜ਼ਿਕਰ ਕੀਤਾ ਹੈਗਾ, ਪੰਜਾਬ ਦੀ ਹੁਣ ਤੱਕ ਦੀ ਕੋਈ ਪਾਲਿਸੀ ਨਹੀਂ ਹੈ, ਕਦੋਂ ਕੁ ਤੱਕ ਫਾਈਨਲਾਈਜ਼ ਕਰਕੇ ਔਰ ਫਾਇਦਾ ਉਸ ਦੇ ਨਾਲ ਕਿਸ ਤਰੀਕੇ ਨਾਲ ਮਿਲੇਗਾ?
ਮੈਂ ਤੁਹਾਨੂੰ ਦੱਸ ਰਿਹਾ ਜੀ ਕਿ ਇਹ ਜਿਹੜੀਆਂ ਪਾਲਿਸੀਜ਼ ਹੈ ਇਸ ਸਾਲ ਦੇ ਐਂਡ 'ਚ, ਨਹੀਂ ਤਾਂ ਅਗਲੇ ਸਾਲ ਦੇ ਸ਼ੁਰੂ ਵਿੱਚ ਕੰਪਲੀਟ ਹੋ ਜਾਣਗੀਆਂ ਔਰ ਅਸੀਂ ਨੋਟੀਫਾਈ ਕਰ ਲਾਂ ਕਰ ਦਾਂਗੇ।
ਅਰੋੜਾ ਜੀ, ਇੱਕ ਨਾ ਲੁਧਿਆਣੇ 'ਚ ਅ, ਘੁਟਾਲਾ ਹੋਇਆ ਕਿ ਇੱਕ ਜੇਈ ਦੀ ਆਈਡੀ ਤੋਂ ਤਿੰਨ ਸੌ ਮੀਟਰ ਲੱਗੇ, ਹਾਲੀ ਪਾਵਰਕਾਮ ਨੇ ਫੜ ਲਿਆ ਉਹਦਾ ਸਾਰਾ ਇਸ਼ੂ। ਇਦਾਂ ਦੀ ਅ, ਕੀ ਕਹਿਣਾ ਚਾਹੋਗੇ ਵੀ ਇਦਾਂ ਦੀ ਇੱਕ ਆਈਡੀ ਔਰ ਤਿੰਨ ਸੌ ਮੀਟਰ ਲੱਗ ਜਾਣੇ ਕਨੈਕਸ਼ਨ, ਸਾਰਾ ਸਾਲ ਉਹ ਫ੍ਰੀ ਬਿਜਲੀ ਚੱਲਦਾ?
ਅਸੀਂ ਕਰ ਰਹੇ ਹਾਂ ਜੀ। ਦੇਖੋ ਹੁਣ ਲੂਪ ਹੋਲ ਸਿਸਟਮ 'ਚ ਤਾਂ ਹੈਗੇ ਆ ਔਰ ਜਿੱਥੇ ਜਿੱਥੇ ਸਾਨੂੰ ਕੋਈ ਵੀ ਕੰਪਲੇਂਟ ਆਉਂਦੀ ਆ ਅਸੀਂ ਉਹਨੂੰ ਪਲੱਗ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਨਹੀਂ ਵੀ ਸਿਰਫ ਉਹ ਇਸ਼ੂ ਨੂੰ ਰਿਜ਼ੋਲਵ ਕਰਨਾ, ਅਸੀਂ ਇਹ ਵੀ ਸ਼ੋਰ ਵੀ ਮੇਕ ਸ਼ੋਰ ਕਿ ਅੱਗੇ ਤੋਂ ਉਹੋ ਜਿਹਾ ਕੋਈ ਵੀ ਨਾ ਇਸ਼ੂ ਹੋਵੇ।
ਇਸ ਤੇ ਐਕਸ਼ਨ ਤੁਹਾਨੂੰ ਰਿਪੋਰਟ ਸਾਡੇ
ਐਕਸ਼ਨ ਪੂਰਾ ਲਵਾਂਗੇ ਜੀ ਅਸੀਂ। ਜੋ ਬਿਜਲੀ ਬੋਰਡ ਵਿੱਚ ਸਾਡਾ ਜੋ ਟੀਚਾ ਜ਼ੀਰੋ ਪਰਸੈਂਟ ਕਰਪਸ਼ਨ ਹੋਣੀ ਚਾਹੀਦੀ ਔਰ ਕੋਈ ਵੀ ਕਰਪਸ਼ਨ ਕਰਦਾ ਫੜਿਆ ਗਿਆ ਉਹਦੇ ਤੇ ਵੱਡੇ ਤੋਂ ਵੱਡਾ ਐਕਸ਼ਨ ਲਿੱਤਾ ਜਾਏਗਾ। ਔਰ ਦੂਜੀ ਗੱਲ ਇੱਕ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਰਪਸ਼ਨ ਤੋਂ ਇਲਾਵਾ ਕੋਈ ਵੀ ਅਲਗਰਜ਼ੀ ਜਿਹਦੇ ਕਰਕੇ ਬਿਜਲੀ ਬੋਰਡ ਨੂੰ ਬਿਜਲੀ ਮਹਿੰਗੀ ਪੈ ਰਹੀ ਹੈ, ਉਹ ਚਾਹੇ ਬਿਜਲੀ ਦੀ ਚੋਰੀ ਹੋਵੇ, ਚਾਹੇ ਟਰਾਂਸਮਿਸ਼ਨ ਲਾਸਿਸ ਹੋਣ ਜਿਹਦੇ ਵਿੱਚ ਹਿਊਮਨ ਐਰਰ ਹੈ, ਚਾਹੇ ਉਹ ਸਾਡੀ ਕੋਈ ਫਿਊਲ ਕਾਸਟ ਹੋਵੇ, ਚਾਹੇ ਕੁਛ ਹੋਵੇ, ਹਰ ਚੀਜ਼ ਦੇ ਵਿੱਚ, ਹਰ ਚੀਜ਼ ਦੇ ਉੱਤੇ ਜਿਹੜੇ ਸਾਡੇ ਡਿਪਾਰਟਮੈਂਟ ਦੇ ਬੰਦੇ ਇਨਵੋਲਵ ਹੋਣਗੇ ਔਰ ਜੇ ਉਹਨਾਂ ਨੇ ਅਲਗਰਜ਼ੀ ਕੀਤੀ, ਅਸੀਂ ਉਹਨਾਂ ਤੇ ਐਕਸ਼ਨ ਲਵਾਂਗੇ।
ਪੰਜਾਬ ਕਾਂਗਰਸ ਦੇ ਪ੍ਰਧਾਨ ਕਹਿ ਰਹੇ ਨੇ ਚਿੱਟੇ ਨੂੰ ਰੋਕਣ ਦੇ ਲਈ ਅਫੀਮ ਪੋਸਤ ਦੇ ਠੇਕੇ ਖੋਲ੍ਹ ਦਿੱਤੇ ਜਾਣ ਪੰਜਾਬ ਦੇ ਵਿੱਚ।
ਚਲੋ ਮੈਂ ਦੇਖੋ, ਮੈਨੂੰ ਇੰਡਸਟਰੀ ਰਿਲੇਟਡ ਪੁੱਛ ਲਓ, ਬਿਜਲੀ ਰਿਲੇਟਡ ਪੁੱਛ ਲਓ, ਆਪਾਂ ਹੋਰ ਹੋਰ ਨਹੀਂ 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 ਦੇਖੋ ਦੇਖੋ ਜੇ ਇੰਡਸਟਰੀ ਲੱਗੇਗੀ, ਉਹਦੇ ਨਾਲ ਇੰਪਲੋਇਮੈਂਟ ਵੀ ਹੋਏਗੀ, ਸਾਡੇ ਪੰਜਾਬੀ ਭਰਾਵਾਂ ਨੂੰ ਮਿਲੇਗੀ।
ਪਰ ਵੋਟਾਂ ਤਾਂ ਪੰਜਾਬ ਦੇ ਲੋਕਾਂ ਨੇ ਪਾਉਣੀਆਂ ਨਾ ਜੀ, ਇੰਡਸਟਰੀ ਨੇ ਨਹੀਂ ਨਾ ਪਾਉਣੀਆਂ। ਔਰ ਉਹਨਾਂ ਲੋਕਾਂ ਲਈ ਉਹ ਕਹਿ ਰਹੇ ਕਿ ਠੇਕੇ ਖੋਲ੍ਹ ਦਿੱਤੇ ਜਾਣ। ਜੀ ਜੀ
ਹੁਣ ਮੈਂ ਤੁਹਾਨੂੰ I T ਦਾ ਦੱਸ ਰਿਹਾ, ਅਸੀਂ I T ਦੇ ਉੱਤੇ ਇੰਨਾ ਜ਼ੋਰ ਲਗਾ ਰਹੇ ਹਾਂ ਕਿਉਂਕਿ ਜਿੱਥੇ ਵੀ ਅਸੀਂ ਗਏ ਹਾਂ, ਬੈਂਗਲੌਰ ਗਏ ਹਾਂ, ਗੁੜਗਾਉਂ ਗਏ ਹਾਂ, ਦਿੱਲੀ ਗੱਲ ਕੀਤੀ ਹੈ, ਹੋਰ ਤਾਂ ਹੋਰ ਜਿਹੜੇ ਅਮਰੀਕਾ 'ਚ ਸਿਲੀਕੌਨ ਵੈਲੀ ਹੈ, ਜਿਹੜੇ ਪਰਸੈਂਟੇਜ ਪੰਜਾਬੀ ਕੰਮ ਕਰਦੇ ਆ ਨਾ ਇਹੋ ਜਿਹੇ ਅਦਾਰਿਆਂ ਵਿੱਚ, ਵੀਹ ਪਰਸੈਂਟ ਤੋਂ ਲੈ ਕੇ ਚਾਲੀ ਪੰਤਾਲੀ ਪਰਸੈਂਟ ਤੱਕ ਪੰਜਾਬੀ ਆ। ਅਸੀਂ ਇਹ ਹੁਣ ਇੱਕ ਗੋਲ ਬਣਾਇਆ ਕਿ ਇਹ ਸਾਰੀਆਂ ਇੰਡਸਟਰੀਆਂ ਇੱਥੇ ਲੱਗਣ ਔਰ ਉਹ ਸਾਡੇ ਪੰਜਾਬੀ ਭਰਾ ਜਿਹੜੇ ਕੰਮ ਕਰਦੇ, ਜਿਹੜੇ ਵਾਪਸ ਆਉਣਾ ਚਾਹੁੰਦੇ ਪੰਜਾਬ 'ਚ, ਉਹ ਵਾਪਸ ਆਉਣ ਔਰ ਜਿਹੜਾ ਨਵਾਂ ਸਕਿੱਲ ਪੈਦਾ ਹੋ ਰਿਹਾ ਉਹਨਾਂ ਨੂੰ ਬਾਹਰ ਨਾ ਜਾਣਾ ਪਵੇ, ਉਹ ਇੱਥੇ ਹੀ ਰਹੇ। ਬਹੁਤ ਅਸੀਂ ਦਿਨ ਰਾਤ ਇੱਕ ਕਰਕੇ ਸਪੈਸ਼ਲੀ ਹਾਈਲੀ ਸਕਿਲਡ ਲੇਬਰ ਦੀਆਂ ਜੌਬਸ ਕ੍ਰੀਏਟ ਕਰ ਰਹੇ ਹਾਂ ਔਰ ਤੁਹਾਨੂੰ ਪਤਾ ਪੰਜਾਬੀ ਸਾਡੇ ਪੜ੍ਹੇ ਲਿਖੇ ਔਰ ਹਾਈਲੀ ਪੇਡ ਜੌਬਸ ਕਰਕੇ। ਹੁਣ ਅਸੀਂ ਸਾਡਾ ਜਿਹੜਾ ਅਗਲਾ ਪਲਾਨ ਆ ਉਹ ਹੈਦਰਾਬਾਦ ਤੇ ਮਦਰਾਸ ਦਾ, ਉਸ ਤੋਂ ਬਾਅਦ ਦੀ ਜਪੈਨ, ਕੋਰੀਆ, ਯੂਕੇ, ਜਿੱਥੇ ਜਿੱਥੇ ਸਾਨੂੰ ਲੱਗੇਗਾ ਕਿ ਇਨਵੈਸਟਰਸ ਦਾ ਰਿਸਪੌਂਸ ਆਉਣ ਦੀ ਉਮੀਦ ਹੈਗੀ ਹੈ, ਅਸੀਂ ਲੈ ਕੇ ਆਵਾਂਗੇ। ਸਾਡੇ ਐਨ ਆਰ ਆਈ ਭਰਾ ਬੜੇ ਇੰਟਰਸਟ ਸ਼ੋਅ ਕਰ ਰਹੇ ਆ ਇਨਵੈਸਟ ਕਰਨ 'ਚ, ਅਸੀਂ ਉਹਨਾਂ ਨੂੰ ਵੀ ਕੋਸ਼ਿਸ਼ ਕਰਕੇ ਲੈ ਕੇ ਆਵਾਂਗੇ ਕਿ ਉਹ ਇਨਵੈਸਟ ਕਰਨ।
ਬਿਜਲੀ ਮੀਟਰਾਂ ਨੂੰ ਲੈ ਕੇ ਸਰ ਕਿਸਾਨਾਂ ਨੇ ਕਿਹਾ ਕਿ ਇੱਕ ਵੱਡਾ ਪ੍ਰੋਟੈਸਟ ਅਸੀਂ ਕਰਨ ਜਾ ਰਹੇ ਹਾਂ ਕਿ ਸਮਾਰਟ ਮੀਟਰਸ ਨਹੀਂ ਲੱਗਣਗੇ ਤੇ ਜਿਹੜਾ ਸੈਂਟਰ ਦੇ ਵੱਲੋਂ ਕੋਈ ਕੌਂਸਲ ਬਣਾਇਆ ਜਾ ਅ, ਬਣਾਈ ਜਾਣੀ ਹੈ, ਉਹਦਾ ਵੀ ਕਹਿੰਦੇ ਅਸੀਂ ਵਿਰੋਧ ਕਰਾਂਗੇ। ਸਟੇਟ ਮੈਂਬਰ ਹੋਣਗੇ ਤੇ ਪੂਰਾ ਦਾ ਪੂਰਾ ਜਿਹੜਾ ਅ, ਕਿਤੇ ਨਾ ਕਿਤੇ ਉਹਨਾਂ ਦੇ ਹੱਥ 'ਚ ਆ ਜਾਏਗਾ।
ਇਹ ਦੇਖੋ, ਜਿਹੜੀ ਸਮਾਰਟ ਮੀਟਰਸ ਹੈਗੇ ਆ, ਇਹ ਅਸੀਂ ਹਲੇ ਸਿਰਫ ਕਮਰਸ਼ੀਅਲ ਤੇ ਇੰਡਸਟਰੀਅਲ ਤੋਂ ਚਾਲੂ ਕਰ ਰਹੇ ਹੈਗੇ ਆ। ਇੰਡੀਵਿਜੂਅਲ ਦਾ ਦੇਖਾਂਗੇ, ਉਹਨਾਂ ਦਾ ਦੇਖੇ ਵੀ ਕਿੱਦਾਂ ਦਾ ਰਿਸਪੌਂਸ ਹੈ, ਉਹਦਾ ਕੀ ਬੈਨੀਫਿਟ ਹੈ, ਉਸ ਤੋਂ ਬਾਅਦ ਇਹਦੇ ਤੇ ਕੋਈ ਨਾ ਕੋਈ ਡਿਸੀਜਨ ਲਿੱਤਾ ਜਾਏਗਾ।
ਕਿ ਕਿਸਾਨਾਂ ਨੇ ਕਿਹਾ ਜੀ ਕਿ ਤੁਹਾਡੇ ਘਰ ਦਾ ਘਿਰਾਵ ਕਰਨਾ ਹੈ ਤੇ ਜਿਹੜੇ ਮੀਟਰ ਨੇ ਸਮਾਰਟ ਮੀਟਰ, ਉਹਨਾਂ ਨੂੰ ਉਹਨਾਂ ਨੂੰ ਪੁੱਟਣਾ ਹੈ।
ਕਿੱਥੇ ਕੀਤਾ ਹੋਇਆ, ਕਰਨਾ ਨਹੀਂ, ਇਸ ਵੇਲੇ ਬੈਠੇ ਆ।
ਅੱਛਾ, ਉਹਨਾਂ ਨੇ ਦੁਬਾਰਾ ਲਾਣੇ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਅਪਡੇਟ ਕਰ ਦਿਓ। ਚਾਹ ਪੀ ਲਿਓ ਮੇਰੇ ਕੋਲ ਜਾ ਕੇ ਸਾਰੇ।